ਇਹ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ ਹੋਏ। ਸਤਿ ਸ੍ਰੀ ਅਕਾਲ। ਦੂਜਾ, ਮੈਂ ਰਿਪਬਲਿਕ ਟੀਵੀ ਇੰਡੀਆ ਦਾ thanks ਕਰਨ ਚਾਹੁੰਦੀ ਹਾਂ, ਜਿਸ ਦੀ ਵਜ੍ਹਾ ਨਾਲ ਅੱਜ ਤੁਸੀਂ ਸਾਰੇ ਇਕੱਠੇ ਹੋ, ਜਿਹੜੀ ਮੇਰੀ ਫਰਸਟ ਉਹਨਾਂ ਨੇ ਸਟੇਟਮੈਂਟ ਕੀਤੀ। I thanks Republic TV. ਦੂਸਰਾ, ਸਾਡੇ ਸਾਰੇ ਵੈਟਰਨਸ ਔਰ ਐਕਸ ਸਰਵਿਸਮੈਨ, ਸਰਵਿਸ ਵਾਲੇ ਆਫੀਸਰ ਜੋ ਸਰਵ ਕਰ ਰਹੇ ਹਨ, ਔਰ ਸਾਰੇ ਮੇਰੇ ਪਟਿਆਲਾ ਵਾਸੀ, ਮੇਰੇ ਸਾਰੇ ਦੋਸਤ ਜੋ ਇੱਥੇ ਬੈਠੇ ਹਨ, ਜੋ ਮੈਨੂੰ ਜਾਣਦੇ ਹਨ, ਉਹਨਾਂ ਦਾ ਧੰਨਵਾਦ ਕਰਦੀ ਹਾਂ। ਨਾਓ, ਇਹ ਤੁਹਾਨੂੰ ਸਾਰਿਆਂ ਨੂੰ ਘਟਨਾ ਪਤਾ ਹੈ, ਘਟਨਾ ਨੂੰ ਬਾਰ-ਬਾਰ ਕਹਿੰਦੇ ਹੋਏ ਮੇਰਾ ਦਿਲ ਟੁੱਟਦਾ। I don't want to repeat that. ਮੈਂ ਨਹੀਂ ਕਹਿਣਾ ਚਾਹੁੰਦੀ ਕਿ ਸਾਡੇ ਨਾਲ ਕੀ ਬੀਤੀ ਹੈ। ਮੇਰੇ ਹਸਬੈਂਡ ਦਿੱਲੀ ਤੋਂ ਤਿਉਹਾਰ ਮਨਾਉਣ ਲਈ ਮੇਰੇ ਲਈ ਆਏ ਸੀ। ਇੱਥੇ ਬਹੁਤ ਸਾਰੇ ਮੇਰੇ ਦੋਸਤ ਹਨ ਜੋ ਉਸ ਤਿਉਹਾਰ ਮਨਾਉਣ ਲਈ ਮੇਰੇ ਲਈ ਵੇਟ ਕਰ ਰਹੇ ਸੀ, ਜਿਨ੍ਹਾਂ ਨੂੰ ਮੈਂ ਮੈਸੇਜ ਕੀਤਾ ਕਿ ਮੇਰੇ ਹਸਬੈਂਡ ਨਾਲ ਕੁਝ ਦੁਰਘਟਨਾ ਹੋ ਗਈ ਹੈ, ਕੱਲ੍ਹ ਹੋਲੀ ਨਹੀਂ ਮਨਾ ਸਕਦੇ। ਸਾਡੇ ਘਰ ਤੇ ਹਰੇ ਖੂਨ ਦੀ ਹੋਲੀ ਹੋ ਗਈ ਹੈ, ਹਰਾ ਖੂਨ ਕੱਢਿਆ ਗਿਆ ਬਾਹਰ। ਮੇਰੇ ਹੱਥ ਤੇ ਮੇਰੇ ਬੇਟੇ ਦਾ ਔਰ ਮੇਰੇ ਹਸਬੈਂਡ ਦਾ ਬੜੀ ਪੂਰੀ ਬੈੱਡਸ਼ੀਟ ਔਰ ਚੁੰਨੀਆਂ 'ਚ ਖੂਨ ਪਿਆ ਹੋਇਆ ਸੀ, ਲੱਦੇ ਹੋਏ ਖੂਨ ਨਾਲ। ਇਹ ਪੰਜਾਬ ਪੁਲਿਸ ਦੇ ਗੁੰਡੇ ਹਨ। ਏਦਾਂ ਦੇ ਗੁੰਡਿਆਂ ਨੂੰ ਪੰਜਾਬ ਪੁਲਿਸ ਸ਼ੈਲਟਰ ਕਰ ਰਹੀ ਸੀ। ਅੱਜ 9 ਦਿਨ ਬਾਅਦ ਕੱਲ੍ਹ ਰਾਤ ਨੂੰ 2:30 ਵਜੇ ਤੁਹਾਡੇ ਸਾਰਿਆਂ ਦੇ ਮੇਰੇ ਨਾਲ ਖੜੇ ਹੋਣ ਲਈ ਉਸ ਤੋਂ ਬਾਅਦ FIR ਲਿਖੀ ਗਈ ਔਰ ਰਾਤੀ 2:30 ਵਜੇ ਮੇਰੇ ਕੋਲ FIR ਲਿਖੀ ਗਈ। ਇਹ FIR 14 ਤਰੀਕ ਨੂੰ ਨਹੀਂ ਲਿਖੀ ਜਾ ਸਕਦੀ ਸੀ? ਇਹ SSP ਸਾਹਿਬ, ਤੁਹਾਨੂੰ ਇਹ ਮੈਨੂੰ ਨਹੀਂ, ਪੂਰੀ ਜਨਤਾ ਨੂੰ ਜਵਾਬ ਦੇਣਾ ਹੈ ਕਿ ਇਹ FIR 14 ਤਰੀਕ ਨੂੰ ਜਦੋਂ ਮੈਂ ਤੁਹਾਨੂੰ ਇਨਫੋਰਮ ਕੀਤਾ, ਤੁਹਾਨੂੰ ਰਿਕੁਐਸਟ ਕੀਤੀ, ਕਿਉਂ ਨਹੀਂ ਲਿਖੀ ਗਈ? ਤੁਹਾਨੂੰ ਐਵੀਡੈਂਸ ਦਿਖਾਏ ਨੇ, ਕਿਉਂ ਨਹੀਂ ਲਿਖਿਆ ਗਿਆ ਤੁਸੀਂ? He is known as, SSP ਦਾ ਦਰਜਾ ਕੀ ਹੁੰਦਾ ਹੈ? District law and order. ਔਰ ਡਿਸਟ੍ਰਿਕਟ ਲਾਅ ਐਂਡ ਆਰਡਰ ਤੁਸੀਂ ਖਰਾਬ ਕੀਤਾ। ਤੁਸੀਂ ਆਪਣੇ ਚਾਰ SHO ਨੂੰ ਬਚਾਉਣ ਲਈ, ਕਿਸ ਲਈ? ਅੱਜ ਤੱਕ SSP ਸਾਹਿਬ ਨੇ ਮੀਡੀਆ ਤੇ ਆ ਕੇ ਉਹ ਚਾਰ SHO ਦਾ ਨਾਮ ਨਹੀਂ ਲਿੱਤਾ। ਕਿ ਕਿਸ ਲਈ ਬਚਾ ਰਹੇ ਹੋ ਉਹਨਾਂ ਨੂੰ? ਜਨਤਾ ਨੂੰ ਜਵਾਬ ਚਾਹੀਦਾ ਹੈ। ਜਵਾਬ ਚਾਹੀਦਾ ਹੈ ਜਾਂ ਨਹੀਂ? ਕਿਸ ਕਿਸ ਨੂੰ ਜਵਾਬ ਚਾਹੀਦਾ ਹੈ? ਬੋਲੋ। ਚਾਰ SHO ਜਿਹੜੇ ਯੂਨੀਫਾਰਮ ਤੇ ਗੁੰਡੇ ਹਨ, ਉਹਨਾਂ ਦਾ ਨਾਮ ਨਹੀਂ ਲੈ ਸਕੇ ਤੁਸੀਂ। ਤੁਸੀਂ ਮੈਨੂੰ ਕਹਿੰਦੇ ਹੋ, I cannot take SHO ਦੇ ਨਾਮ, but you can take a colonel's name in the media. How dare you take my husband's name, Colonel PS Bagh and rest officers? When you can't take your officer's name, you don't deserve to name my husband. You have defamed him.
ਨਾਓ, ਮੇਰੀ ਪਹਿਲੀ ਮੰਗ ਰੱਖੀ ਗਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, FIR ਨਹੀਂ ਹੋ ਰਹੀ ਸੀ, ਜੋ ਤੁਹਾਡੇ ਪ੍ਰੈਸ਼ਰ ਨਾਲ ਹੋਈ ਰਾਤੀ 2:30 ਵਜੇ। I am thankful to DC Preeti ਜੀ। ਮੈਂ ਉਹਨਾਂ ਲਈ ਤੁਹਾਨੂੰ ਸਾਰਿਆਂ ਨੂੰ ਬੋਲਾਂਗੀ, ਇੱਕ ਵਾਰੀ ਗੁੱਡਵਿਲ ਜੈਸਚਰ ਤੇ thanks ਕਰੋ। DC Preeti ਨੇ ਸਾਡਾ ਸਾਥ ਦਿੱਤਾ ਹੈ। She has stood by us as a pillar. ਇੱਕ ਲੇਡੀ ਨਾਲ ਇੱਕ ਲੇਡੀ ਖੜੀ ਹੋਈ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਦੂਜਾ, ਜਿਹੜੇ ਗੁਰਤੇਜ ਢਿੱਲੋਂ ਸਾਹਿਬ ਇੱਥੇ ਖੜੇ ਹਨ, ਉਹ ਬਲੱਡ ਆਫ ਆਰਮੀ ਜਨਰਲ ਚੰਦਾ ਸਿੰਘ ਦੇ ਗ੍ਰੈਂਡਸਨ ਹਨ। ਉਹਨਾਂ ਦੇ ਫਾਦਰ ਕੈਪਟਨ ਸੀਗੇ। ਅੱਜ ਹਰੀ ਪੱਗ ਪਾ ਕੇ ਇਸ ਲਈ ਆਏ ਕਿਉਂਕਿ ਇਹਨਾਂ ਦੇ ਅੰਦਰ ਵੀ ਹਰਾ ਖੂਨ ਹੈ, ਕਿਉਂਕਿ ਹਰਾ ਖੂਨ ਹਰੇ ਖੂਨ ਲਈ ਬੋਲ ਰਿਹਾ ਹੈ। ਉਹਨਾਂ ਨੇ ਇੱਕ ਵਾਰੀ ਪਬਲਿਕ ਵਿੱਚ ਇਹ ਨਹੀਂ ਕਿਹਾ ਕਿ ਮੈਂ ਪੋਲੀਟੀਸ਼ੀਅਨ ਹਾਂ। ਉਹ ਸੰਧੂ ਲਈ ਲੜੇ ਨੇ, ਆਪਣੇ ਖੂਨ ਲਈ ਲੜੇ। ਔਰ ਇਸ ਚੀਜ਼ ਨੂੰ ਸਾਡੇ, ਮੇਰੇ ਬ੍ਰਦਰ ਜਿਸ ਨੂੰ ਮੈਂ ਕਹਿੰਦੀ ਹਾਂ, ਉਹ ਮੀਡੀਆ 'ਚ ਕਹਿੰਦੇ political issue. This is not a political issue, this is citizens issue, this is Punjab the issue. ਸਾਡੇ ਪੰਜਾਬ ਵਿੱਚ ਐਡੇ ਸਾਨੂੰ ਸਰਕਾਰ ਨਹੀਂ ਚਾਹੀਦੀ ਜਿਹੜੀ ਕਿ ਜੋ ਸਾਡੇ ਲਾਅ ਐਂਡ ਆਰਡਰ ਖਰਾਬ ਕਰੇ। ਸਾਨੂੰ ਗੁੰਡੇ ਪੁਲਿਸ ਨਹੀਂ ਚਾਹੀਦੇ, ਸਾਨੂੰ ਪੁਲਿਸ ਇਹੋ ਜਿਹੀ ਚਾਹੀਦੀ ਹੈ ਜੋ ਸਾਡੀ ਸੁਰੱਖਿਆ ਕਰੇ, ਨਾ ਕਿ ਸਾਨੂੰ ਡੰਡਿਆਂ ਨਾਲ ਕੁੱਟੇ। ਅੱਜ ਮੈਂ ਇੱਕ ਵੀਡੀਓ ਦੇਖ ਰਹੀ ਸੀ ਜਿਸ ਵਿੱਚ, please, can you all keep quiet?
ਆ ਸਾਰੇ ਵੀਰਾਂ ਨੂੰ ਬੇਨਤੀ ਹੈ, ਪਲੀਜ਼ ਸਟੇਜ ਖਾਲੀ ਕਰ ਦਿਓ, ਸਟੇਜ ਖਾਲੀ ਕਰ ਦਿਓ ਪਲੀਜ਼, ਤੁਹਾਡੇ ਚਰਨਾਂ 'ਚ।
ਮੈਨੂੰ ਸੱਚ ਇਹ ਦੱਸੋ ਕਿ ਕਿੰਨੀ ਕੁੱਟ ਮਾਰੀ ਸੀ, ਕਿੰਨੀ ਕੁੱਟ ਮਾਰੀ ਸੀ ਇਹਨਾਂ ਨੇ ਇਹ ਦੋ
ਜਦੋਂ ਮੈਂ ਤੁਹਾਨੂੰ ਦੱਸ, ਮੇਰਾ ਨਾ ਜੀ ਆਟੋ ਜਿੱਥੇ ਢਾਬਾ ਹੈ ਨਾ, ਢਾਬੇ ਉੱਧਰ ਜਦੋਂ ਮਾਰਿਆ ਗਿਆ, ਤਾਂ ਜਦੋਂ ਮੈਂ ਕਿਹਾ, ਮੈਂ ਕਿਹਾ ਸਰਦਾਰ ਬੰਦੇ ਹੱਥ ਚੱਕ ਰਹੇ ਆ, ਮੈਨੂੰ ਤਾਂ ਉਹਨਾਂ ਨੂੰ ਪਤਾ ਹੈ ਵੀ ਇਹ ਪਾਗਲ ਹੈ, ਵੀ ਅੜ ਦਿਮਾਗ ਅੜ ਜਾਂਦਾ ਹੁੰਦਾ। ਉਹਨਾਂ ਨੇ ਮੈਨੂੰ ਭਜਾਣ ਦੀ ਕਰੀ। ਮੈਂ ਉਹਨਾਂ ਨੂੰ ਬਕਾਇਦਾ ਕਿਹਾ, ਉਹਦੇ ਜਿਹੜੇ ਵਰਕਰ ਸੀਗੇ, ਮੈਂ ਕਿਹਾ ਤੁਹਾਨੂੰ ਪਤਾ ਮੈਂ ਬੜਾ ਤਕੜਾ ਪਾਗਲ ਹੈ, ਮੈਂ ਕਿਹਾ ਮੈਨੂੰ ਨਾ ਛੇੜੋ। ਉਹਨਾਂ ਨੇ ਮੈਨੂੰ ਫਿਰ ਕਹਿੰਦੇ ਜਾ ਜਾ। ਫੇਰ ਮੈਨੂੰ ਆਪਣਾ ਪਰਿਵਾਰ ਦਾ ਸੀਗਾ ਜੀ ਪਿੱਛੇ, ਮੈਂ ਕਿਹਾ ਘਰ ਦੇ ਬੈਠੇ ਹੋਣੇ, ਵੇਟ ਕਰ ਰਹੇ ਹੋਣੇ। ਮੈਂ ਘਰੇ ਚਲੇ ਗਿਆ। ਅਗਲੇ ਦਿਨ ਜਦੋਂ ਮੈਂ ਆਪਣਾ ਚਲਾਣਾ ਜੀ, ਇਹ ਫੋਨ ਚਲਾਣਾ, ਦੇਖਦਾ ਇਹਦੀ ਭੈਣ ਰੋ ਰਹੀ ਸੀਗੀ, ਮੈਨੂੰ ਉਹਨਾਂ ਦਾ ਐਡਰੈਸ ਨਾ ਪਤਾ ਚੱਲੇ।
ਅੱਛਾ, ਤੂੰ ਹੁਣੇ ਮੈਨੂੰ ਥੋੜੀ ਦੇਰ ਪਹਿਲੇ ਦੱਸਿਆ ਸੀ ਕਿ ਜਿਹੜਾ ਢਾਬੇ ਵਾਲਾ ਪਹਿਲੇ ਮੇਰੇ ਲਈ ਸਟੇਟਮੈਂਟ ਦੇ ਰਿਹਾ ਸੀ, ਇਹ ਦੱਸ।
ਉਹ ਗੱਲ ਤਾਂ ਦਿਮਾਗ 'ਚ ਤੇ ਰਹਿ ਗਈ। ਉਹ ਜਿਹੜਾ ਢਾਬੇ ਵਾਲਾ ਮੁੰਡਾ, ਉਹ ਬੜੇ ਫਖਰ ਨਾਲ ਨਾ ਇਹਨਾਂ ਦੀ ਸਪੋਰਟ ਕਰ ਰਿਹਾ ਸੀਗਾ, ਪਰਿਵਾਰ ਦੀ। ਅਗਲੇ ਦਿਨ ਜਦੋਂ, ਉਸ ਤੋਂ ਅਗਲੇ ਦਿਨ ਉਹ ਇਹਨਾਂ ਦੇ ਅਗੇਂਸਟ ਹੋਇਆ ਵਾ ਸੀ। ਮੈਂ ਕਿਹਾ ਕਮਾਲ ਹੈ, ਉਹ ਰਾਤ ਤੂੰ ਸਟੇਟਮੈਂਟ ਕਿਹੜੀ ਦੇ ਰਿਹਾ, ਉਹ ਤੂੰ ਅਗਲੇ ਦਿਨ ਕਿਹੜੀ ਦੇ ਰਿਹਾ? ਪਹਿਲੇ ਇਹਨਾਂ ਦੇ ਨਾਲ ਸੀਗਾ, ਅਗਲੇ ਦਿਨ ਅਗਲੇ ਨੇ ਬਿਆਨ ਬਦਲ ਲਏ, ਕਹਿੰਦਾ ਦਾਰੂ ਪੀ ਰਹੇ ਸੀਗੇ ਜੀ ਉੱਥੇ। ਦਾਰੂ ਤਾਂ ਪੀਣੇ ਨਹੀਂ ਦਿੰਦੇ ਜੀ ਉੱਥੇ ਜੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਔਰ ਸੋਚੋ, ਪਿਓ ਔਰ ਪੁੱਤ, ਮਾਨ ਨਾਲ ਹੋਵੇ, ਉਹ ਬੰਦਾ ਤਾਂ ਦਾਰੂ ਨਾਲ ਪੀਏਗਾ ਜੀ? ਉਹ ਅਨਪੜ੍ਹ ਬੰਦਾ ਨਹੀਂ ਆਪਣੇ ਜਵਾਕਾਂ ਅੱਗੇ ਦਾਰੂ ਪੀਂਦਾ ਜੀ। ਸੋਚਣ ਵਾਲੀ ਗੱਲ ਹੈ ਜੀ। ਮੈਂ ਵੀ ਕਰਦਾ ਡਰਿੰਕ, ਕੋਈ ਐਡੀ ਗੱਲ ਨਹੀਂ ਹੈ, ਮੈਂ ਪਰਦਾ ਰੱਖਦਾ ਹਰ ਇੱਕ ਚੀਜ਼ ਤੋਂ। ਉਹ ਮਾੜਾ ਜਿਹਾ ਤਾਂ ਸੋਚ ਲਓ, ਮਾੜਾ ਜਿਹਾ ਤਾਂ ਤਰਸ ਖਾ ਲਓ। ਅੱਗੇ ਬੜਾ ਜ਼ੁਲਮ ਹੋ ਰਿਹਾ ਏ, ਇਹ ਜ਼ੁਲਮ ਤੋਂ ਵੱਧ ਕੇ ਸਾਲਾ ਹੋਰ ਕਿਆ ਏ। ਹੁਣ ਤਾਂ ਸ਼ਰਮ ਆਉਂਦੀ ਹੈ ਵੀ ਮੁੰਡਾ ਬਾਜੇ ਟਾਈਮ ਪੁੱਛਦਾ ਹੁੰਦਾ ਨਾ, ਤੁਸੀਂ ਕਿੱਥੋਂ? ਮੈਂ ਨਹੀਂ ਦੱਸਦਾ ਹੁੰਦਾ ਪੰਜਾਬ, ਪਹਿਲਾਂ ਫਖਰ ਨਾਲ ਕਹਿੰਦਾ ਨਾ, ਛਾਤੀ ਚੌੜੀ ਕਰਕੇ। ਮੈਂ ਤੁਹਾਨੂੰ ਹੀ ਦੱਸਾਂ ਇਹਨੂੰ, ਮੈਂ ਤੁਹਾਨੂੰ ਸਿੰਘ ਸਾਹਿਬ ਬੇਨਤੀ ਕਰਦਾ, ਜਿਹੜੀ ਮੈਂ ਚੀਜ਼ ਦੇਖੀ, ਮੈਂ ਆਪਣੇ ਕੋਲ ਕੋਈ ਨਹੀਂ, ਜਿਹੜਾ ਜੋ ਕੁਝ ਮੈਂ ਦੇਖਿਆ, ਮੈਂ ਤੁਹਾਨੂੰ ਸਾਰੀ ਗੱਲ ਦੱਸਤੀ। ਬਾਕੀ ਮੇਰਾ ਨਾਮ ਰਵਿੰਦਰ ਸਿੰਘ ਹੈ ਜੀ, ਮੈਂ ਲੋਕਲ ਆਟੋ ਚਲਾਉਂਦਾ ਜੀ। ਕਿਸੇ ਆਟੋ ਵਾਲੇ ਨੂੰ ਪੁੱਛ ਲਿਓ ਜੀ, ਇਹ ਬੰਦਾ ਕਿੱਦਾਂ ਦਾ ਜੀ।
ਗਾਲਾਂ ਕੱਢਦੇ ਹੋਏ ਸਾਨੂੰ, "ਗੱਡੀਆਂ ਸਾਈਡ 'ਚ ਲਾਓ, ਲੱਤਾਂ ਚੱਕ ਦਾਂਗੇ, ਫਲਾਨ ਢੀਂਗ।" ਬਹੁਤ ਗੰਦੀ ਗਾਲਾਂ ਕੱਢ ਰਿਹਾ ਸੀ, ਵਿਚ ਮੈਂ ਮਾਈਕ ਤੇ ਬੋਲਣਾ ਨਹੀਂ ਚਾਹੁੰਦੀ ਐਜ਼ ਅ ਲੇਡੀ। ਮੇਰੇ ਹਸਬੰਡ ਨੇ ਉਸ ਨੂੰ ਕਿਹਾ, ਤੁਸੀਂ ਗੱਡੀ ਸਾਈਡ ਤੇ ਕਰਨ ਕਹਿ ਸਕਦੇ ਹੋ। ਤੁਸੀਂ ਵੀਡੀਓ ਤੇ ਦੇਖਿਆ ਹੋਣਾ, ਉਹ ਗੱਡੀ ਕੋਈ ਰੋਡ ਤੇ ਨਹੀਂ ਖੜੀ ਸੀ ਮੇਰੇ ਹਸਬੰਡ ਦੀ। ਜਿੱਦਾਂ ਬਾਕੀਆਂ ਗੱਡੀਆਂ ਟੇਢੀਆਂ ਖੜੀਆਂ, ਉਦਾਂ ਹੀ ਖੜੀ ਔਰ ਰੋਡ ਬਲੌਕ ਵੀ ਨਹੀਂ ਕੀਤਾ ਸੀਗਾ। ਔਰ ਉਹਨਾਂ ਨੇ ਕਿਹਾ, "I am a army officer, ਬੱਚੇ, ਤੁਸੀਂ ਇਹ ਕਹਿ ਸਕਦੇ ਹੋ ਗੱਡੀ ਸਾਈਡ ਕਰੋ, ਬਟ ਤੁਸੀਂ ਗਾਲਾਂ ਨਹੀਂ ਕੱਢ ਸਕਦੇ।" ਤਾਂ ਕਹਿੰਦਾ, "ਬੜੀ ਤੇਰੀ ਅਫਸਰੀ ਹੈ।" ਠੀਕ ਹੈ। ਤੇ ਨਾਲ what he did was, ਇੱਥੋਂ ਦੀ ਆਂਦਾ ਰੋਨੀ, ਅਜੇ ਇਹ ਗੱਲ ਹੀ ਕਰ ਰਹੇ ਸੀ ਹਰਜਿੰਦਰ ਨਾਲ, ਰੋਨੀ ਨੇ ਇੱਕ ਮੁੱਕਾ ਮਾਰਿਆ ਮੇਰੇ ਹਸਬੰਡ ਦੇ ਨੱਕ ਦੇ ਕੋਲ, ਚਸ਼ਮਾ ਟੁੱਟਿਆ, ਉਹ ਬੋਨਟ ਦੇ ਉੱਪਰ ਡਿੱਗੇ ਔਰ ਉੱਥੋਂ ਥੱਲੇ ਡਿੱਗ ਗਏ, ਕਿਉਂਕਿ ਜਦੋਂ ਇੱਥੇ ਵਿੱਚ ਕੋਈ ਵੀ ਚੋਟ ਆ ਜਾਏ ਤੇ ਬੰਦਾ ਬਲੈਕ ਆਊਟ ਹੋ ਜਾਂਦਾ ਹੈ। ਐਨ ਉਹ ਬਲੈਕ ਆਊਟ ਹੋਏ। ਮੇਰੇ ਬੇਟਾ, ਇਨਫੈਕਟ ਮੇਰੇ ਹਸਬੰਡ ਨੇ ਮੇਰੇ ਬੇਟੇ ਨੂੰ ਕਿਹਾ ਕਿ ਥੋੜੀ ਗੱਡੀ ਅੱਗੇ ਕਰੋ, ਇੱਥੇ ਖੜਾ ਸੀ। ਉਸਨੇ ਜਦੋਂ ਦੇਖਿਆ ਕਿ ਫਾਦਰ ਗਿਰ ਗਏ ਥੱਲੇ, ਉਹ ਦੌੜਦਾ ਹੋਇਆ ਆਇਆ ਔਰ ਅਜੇ ਰੋਨੀ ਔਰ ਹਰਜਿੰਦਰ ਉਹਨਾਂ ਨੂੰ ਲੱਤਾਂ ਔਰ ਬਾਕਸਿੰਗ ਮਾਰ ਰਹੇ ਸੀ ਤੇ ਮੇਰੇ ਬੇਟੇ ਨੇ ਉਹਨਾਂ ਨੂੰ ਧੱਕਾ ਮਾਰਿਆ। ਮੈਨੂੰ ਇਹ ਦੱਸੋ, ਅਗਰ ਆਪਣੇ ਬਾਪ ਨੂੰ ਬਚਾਉਣ ਲਈ ਇਸਨੇ ਪੁਲਿਸ, ਉਹ ਚਾਰ ਕਰਮੀ ਜਿਹੜੇ ਸਿਵਲ ਡਰੈਸ ਤੇ ਸੀ, ਇਸ ਨੂੰ ਤੇ ਨਹੀਂ ਪਤਾ ਸੀ ਪੁਲਿਸ ਹੈ, ਇਸਨੇ ਧੱਕਾ ਮਾਰ ਕੇ ਬਚਾਇਆ ਆਪਣੇ ਪਿਓ ਨੂੰ, ਤੇ ਕੀ ਕੁਝ ਗਲਤ ਕੀਤਾ? ਔਰ ਅਗਰ ਉਹਨਾਂ ਨੂੰ ਧੱਕਾ ਮਾਰ ਕੇ ਉਸ ਨੂੰ ਆਪਣੇ ਪਿਓ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਉਹ ਪਿਓ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਭੋਪਾ ਰਾਏ ਕਹਿੰਦਾ, "ਲੈ ਆਓ ਡੰਡੇ ਸੋਟੇ।" ਪਿੱਛੇ ਸਾਰੇ ਗੱਡੀ ਤੋਂ ਹੋਰ ਜਿਨ੍ਹਾਂ ਇਹਨਾਂ ਦੇ ਐਸਆਈ ਵੇਖੀ ਸੀ, ਉਹ ਲੈ ਕੇ ਆ ਗਏ ਡੰਡੇ। ਇਹ ਵਿਚਾਰਾ ਆਪਣਾ ਪਿਓ ਨੂੰ ਚੱਕਣ ਦੀ ਕੋਸ਼ਿਸ਼ ਕਰ ਰਿਹਾ ਤੇ ਇਸ ਨੂੰ ਡੰਡੇ ਮਾਰਦੇ ਗਏ। ਇਸਨੇ ਬਹੁਤ ਮੁਸ਼ਕਿਲ ਨਾਲ ਆਪਣੇ ਪਿਓ ਨੂੰ ਗੱਡੀ ਦੀ ਸੀਟ ਤੇ ਬਿਠਾਇਆ। ਇਹਨਾਂ ਨੇ ਇਸ ਦਾ ਬਾਲ ਫੜਿਆ, ਬਾਲ ਫੜ ਕੇ, ਇੱਕ ਸਰਦਾਰ ਦੇ ਬਾਲ ਫੜ ਕੇ ਉਸ ਨੂੰ ਖਿੱਚਿਆ ਔਰ ਰਾਜਿੰਦਰਾ ਹਸਪੀਟਲ ਦੇ ਗੇਟ ਦੇ ਸਾਹਮਣੇ ਲੈ ਕੇ ਗਿਆ। ਔਰ ਉੱਥੇ ਤੁਸੀਂ ਦੇਖਿਆ ਵੀਡੀਓ 'ਚ ਕਿਸ ਤਰੀਕੇ ਨਾਲ ਬੇਰਹਿਮੀ ਨਾਲ ਕੁੱਟਿਆ ਇਸਨੇ ਮੇਰੇ ਬੇਟੇ ਨੂੰ। ਮੇਰੇ ਹਸਬੰਡ ਬੇਹੋਸ਼ੀ ਹਾਲਤ ਤੇ ਉਹਨਾਂ ਨੂੰ ਦਿਖ ਰਿਹਾ ਸੀਗਾ, ਚਸ਼ਮਾ ਟੁੱਟ ਗਿਆ, ਅੱਖ ਤੇ ਕੱਚ ਘੁਸ ਗਿਆ, ਖੂਨ ਆ ਰਿਹਾ ਅੱਖਾਂ ਚੋਂ। ਐਂਡ he ਸੌ ਕਿ ਮੇਰੇ ਬੇਟੇ ਨੂੰ ਕੁੱਟਿਆ, ਬੜੀ ਮੁਸ਼ਕਿਲ ਨਾਲ ਗੱਡੀ ਤੋਂ ਨਿਕਲੇ ਆਪਣੇ ਬੇਟੇ ਨੂੰ ਬਚਾਉਣ ਲਈ।
ਜਦੋਂ ਉਹ ਬੇਟੇ ਕੋਲ ਪਹੁੰਚੇ ਪਰ ਆਏ ਔਰ ਇਹਨਾਂ ਨੇ ਫਿਰ ਉਹਨਾਂ ਨੂੰ ਡੰਡੇ ਨਾਲ ਕੁੱਟਿਆ, ਉਹ ਮੋਟਰਸਾਈਕਲ ਤੇ ਗਿਰੇ ਔਰ ਫਿਰ ਮੇਰੇ ਬੇਟੇ ਨੇ ਡੰਡੇ ਖਾਂਦੇ ਹੋਏ ਉਹਨਾਂ ਨੂੰ ਫਿਰ ਚੱਕ ਕੇ ਗੱਡੀ ਤੇ ਪਾਇਆ ਔਰ ਇਹਨਾਂ ਨੂੰ ਕਿਹਾ, "ਮੇਰੇ ਫਾਦਰ ਨੂੰ ਕੁਛ ਨਾ ਕਰੋ, ਮੈਨੂੰ ਜਿੰਨਾ ਮਾਰਨਾ ਹੈ ਮਾਰ ਲਓ, ਮਗਰ ਮੇਰੇ ਫਾਦਰ ਨੂੰ ਨਾ ਕਰੋ ਕੁਛ।" ਮੇਰੇ ਹਸਬੰਡ ਨੇ ਗੱਡੀ ਤੇ ਬੈਠੇ ਹੋਏ ਹਰਜਿੰਦਰ ਢਿੱਲੋਂ ਉਹਨਾਂ ਨੂੰ ਬਾਕਸਿੰਗ ਮਾਰ ਰਿਹਾ ਸੀ, ਜਿਹੜੀ ਵੀਡੀਓ ਤੁਸੀਂ ਦੇਖੀ ਹੋਣੀ, ਬੇਹੋਸ਼ ਬੰਦਾ ਗੱਡੀ 'ਚ ਬੈਠਿਆ, ਉਸ ਨੂੰ ਹਰਜਿੰਦਰ ਢਿੱਲੋਂ ਔਰ ਰੋਨੀ ਬਾਕਸਿੰਗ ਮਾਰ ਰਹੇ। ਔਰ ਉਹ ਬਾਕਸਿੰਗ ਮਾਰਦੇ ਹੋਏ ਮੇਰੇ ਹਸਬੰਡ ਫਿਰ ਵੀ ਉਸ ਨੂੰ ਕਹਿ ਰਹੇ ਨੇ, "I am army officer, ਇਹ ਦੇਖੋ I card." ਜਦ ਉਹਨਾਂ ਨੇ I card ਦਿਖਾਇਆ, ਉਸਨੇ I card ਖਿੱਚ ਲਿਆ ਔਰ ਉਹਨਾਂ ਨੂੰ ਗੱਡੀ ਤੋਂ ਬਾਹਰ ਧਰੀਕਿਆ। ਤੁਸੀਂ ਉਹ ਵੀਡੀਓ ਦੇਖੀ ਸਾਰਿਆਂ ਨੇ? ਬੇਹੋਸ਼ ਆਰਮੀ ਅਫਸਰ ਨੂੰ ਬਾਹਰ ਕੱਢਿਆ, ਥੱਲੇ ਸੱਟਿਆ ਔਰ ਬਾਹਰੋਂ ਫੜ ਕੇ, ਇੱਕ ਕੇਸ ਤੋਂ ਫੜ ਕੇ, ਸਾਡੀ ਜਿਹੜੀ ਇੱਜ਼ਤ ਹੈ ਉਹ ਕੇਸ ਹੈ ਪੰਜਾਬ ਦੀ, ਉਸ ਨੂੰ ਫੜ ਕੇ ਉਹਨਾਂ ਨੂੰ ਮੂੰਹ ਤੇ ਮੁੱਕੇ, ਘਸੁੰਨ ਔਰ ਲੱਤਾਂ ਮਾਰਦੇ ਗਏ ਔਰ ਉਸ ਤੋਂ ਬਾਅਦ ਪਕੜ ਕੇ ਖਿੱਚਿਆ। ਉਹ ਬੰਦਾ ਜਿਸ ਦੀ ਹੱਥ ਟੁੱਟਿਆ ਹੋਇਆ ਹੈ, ਜੋ ਬੇਹੋਸ਼ ਹੈ, ਉਸ ਨੂੰ ਕੁੱਟਣਾ ਕੀ ਕ੍ਰਿਮੀਨਲ ਨਹੀਂ ਹੈ? ਅਟੈਂਪਟ ਟੂ ਮਰਡਰ ਨਹੀਂ ਹੈ? ਜਦੋਂ ਅਟੈਂਪਟ ਟੂ ਮਰਡਰ ਹੈ, ਜਦੋਂ ਪੁਲਿਸ ਨੂੰ ਸਾਰਾ ਕੁਝ ਸੀਸੀਟੀਵੀ ਫੁਟੇਜ, ਉਸ ਤੋਂ ਬਾਅਦ ਮੇਰਾ ਬੇਟਾ ਫੇਰ ਆਇਆ ਕੁੱਟ ਖਾਂਦੇ ਖਾਂਦੇ। ਇਸਨੇ ਬੜੀ ਮੁਸ਼ਕਿਲ ਨਾਲ ਇਹਨਾਂ ਨੂੰ ਗੱਡੀ 'ਚ ਪਾਇਆ, ਇਹਨਾਂ ਨੂੰ ਬੋਲਿਆ, "ਮੇਰੇ ਫਾਦਰ the I card ਦੇ ਦਿਓ, ਮੇਰੇ ਫਾਦਰ ਦਾ ਇਹ ਗਵਰਨਮੈਂਟ ਡਿਊਟੀ ਤੇ ਹਨ, ਇਦਾਂ ਇਹਨਾਂ ਦਾ I card ਨਹੀਂ ਲੈ ਸਕਦੇ।" ਕਹਿੰਦਾ, "ਇੱਕ ਐਨਕਾਊਂਟਰ ਕਰਕੇ ਆਏ ਆ, ਦੂਜਾ ਕਰ ਰਹੇ ਆ, ਬਚ ਗਏ ਤੇ ਸਵੇਰੇ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਆ ਕੇ ਲੈ ਜਾਇਓ।" ਤੂੰ ਫੌਜੀ ਨੂੰ ਮਾਰੇਗਾ, ਤੂੰ ਫੌਜੀ ਦਾ ਖੂਨ ਕੱਢੇਗਾ ਤੇ ਫੌਜੀ ਚੁੱਪ ਰਹਿਣਗੇ? ਸਾਡੇ ਅੰਦਰ, ਸਾਰਿਆਂ ਦੇ ਅੰਦਰ ਹਰਾ ਖੂਨ ਹੈ। ਅਸੀਂ ਮਰ ਜਾਵਾਂਗੇ ਮਗਰ ਚੁੱਪ ਨਹੀਂ ਰਵਾਂਗੇ। ਜਸਟਿਸ ਲਈ ਲੜਾਂਗੇ। ਅਸੀਂ ਡਿਸਿਪਲਿਨ ਫੌਜ ਆ। ਸਾਡੇ ਹਸਬੰਡ, ਮੇਰੇ ਹਸਬੰਡ ਦੇ ਬਹੁਤ ਸਾਰੇ ਸੀਨੀਅਰ ਆਫੀਸਰਸ ਇੱਥੇ ਹਨ, ਉਹਨਾਂ ਨੂੰ ਪੁੱਛਿਆ ਜਾਏ ਮੇਰੇ ਹਸਬੰਡ ਦੇ ਬਾਰੇ। He is known as one of the most decorated officer. He is always stood for Indian Army. ਦੂਜੀ ਗੱਲ, ਮੇਰੇ ਫਾਦਰ ਇਨ ਲਾ, ਸਾਡੀ ਫੈਮਿਲੀ ਪੰਜ ਪੁਸ਼ਤਾਂ ਆਰਮੀ ਦੀ ਫੈਮਿਲੀ ਹੈ। ਫਸਟ ਵਰਲਡ ਵਾਰ ਲੜੀ, ਸੈਕੰਡ ਵਰਲਡ ਵਾਰ ਲੜੀ, ਇੰਡੋ ਪਾਕਿਸਤਾਨ ਲੜੀ, ਮੇਰੇ ਹਸਬੰਡ ਖੁਦ ਯੂਐਨ ਮਿਸ਼ਨ ਲੜ ਕੇ ਆਏ। ਉਸ ਤੋਂ ਬਾਅਦ ਵੀ ਮੇਰੇ ਨਾਲ ਇਹ ਹਾਦਸਾ, ਜਿਹੜੀ ਦੇਸ਼ ਲਈ ਬੰਦਾ ਲੜਦਾ ਹੈ, ਉਸ ਨੂੰ ਤੁਸੀਂ ਪੁਲਿਸ ਵਾਲੇ ਕੁੱਤਿਆਂ ਜਿਹਾ ਕੁੱਟ ਰਹੇ ਹੋ। You never thought you. ਇੱਕ ਵੀਡੀਓ ਕਨਫੈਸ਼ਨ ਤੇ ਰੋਨੀ ਸਿੰਘ ਕਹਿੰਦਾ ਹੈ, "ਮੈਨੂੰ ਮਾਫੀ ਕਰ ਦਿਓ ਜੀ, ਮੈਨੂੰ ਪਤਾ ਨਹੀਂ ਸੀ ਉਹ ਪੁਲਿਸ ਆਰਮੀ ਆਫੀਸਰ ਹੈ।" ਮਤਲਬ ਆਰਮੀ ਆਫੀਸਰ ਹੈ ਤੇ ਤੂੰ ਕੁੱਟ ਨਹੀਂ ਸਕਦਾ, ਸਿਵਿਲੀਅਨ ਹੈ ਤੇ ਤੂੰ ਕੁੱਟੇਗਾ? ਤੈਨੂੰ ਕਿਸਨੇ ਇੰਨਾ ਹੱਕ ਦਿੱਤਾ ਕਿ ਇੱਕ ਆਮ ਜਨਤਾ ਨੂੰ ਤੂੰ ਕੁੱਟੇ? ਤੂੰ ਕਿਸੇ ਨੂੰ ਨਹੀਂ ਕੁੱਟ ਸਕਦਾ, ਕਿਉਂਕਿ ਤੈਨੂੰ ਵਰਦੀ ਪਾਈ ਹੋਈ ਹੈ। ਤੂੰ ਵਰਦੀ ਨਹੀਂ, ਵਰਦੀ ਦਾ ਇੱਕ ਮੁਲਾਜ਼ਮ ਹੈ ਜੋ ਸਾਡੀ ਰੱਖਿਆ ਲਈ ਹੈ, ਸਾਨੂੰ ਕੁੱਟਣ ਲਈ ਨਹੀਂ। ਤੇ ਉਹ ਅਗਰ ਉਹ ਕਹਿੰਦੇ, ਹੁਣ ਵੀਡੀਓ ਪਾ ਰਹੀ ਹੈ ਉਸ ਦੀ ਫੈਮਿਲੀ, ਜਿਸ ਕਹਿੰਦੀ ਹੈ ਕਿ ਜੀ ਉਸ ਨੂੰ ਮਾਰਿਆ। ਅਗਰ ਮੇਰੇ ਹਸਬੰਡ ਨੂੰ ਮਾਰ ਕੇ ਥੱਲੇ ਡਿਗਾ ਦਿੱਤਾ ਗਿਆ ਤੇ ਕੀ ਮੇਰਾ ਬੱਚਾ ਉਹਨਾਂ ਨੂੰ ਧੱਕਾ ਵੀ ਨਹੀਂ ਮਾਰੇਗਾ ਕਿ ਆਪਣੇ ਪਿਓ ਨੂੰ ਬਚਾਉਣ ਲਈ, ਕਿ ਉਹਨਾਂ ਨੂੰ ਕਹੇਗਾ ਡੰਡੇ ਨਾਲ ਮੇਰੇ ਪਿਓ ਨੂੰ ਮਾਰ ਦੋ? ਕਿਹੜਾ ਪੁੱਤਰ ਦੇਖ ਸਕਦਾ ਪਿਓ ਨੂੰ ਥੱਲੇ ਗਿਰਿਆ ਹੋਇਆ, ਦੱਸੋ ਜ਼ਰਾ।
ਨਹੀਂ ਦੇਖ ਸਕਦਾ ਕੋਈ।
ਉਹਨਾਂ ਨੂੰ ਇਹ ਨਹੀਂ ਪਤਾ ਸੀ, ਲੋਕਾਂ ਨੂੰ ਪਤਾ ਨਹੀਂ ਸੀ, ਸਾਹਮਣੇ ਆਰਮੀ ਸੀ। ਅਗਰ ਆਰਮੀ ਨੂੰ ਪਤਾ ਲੱਗ ਜਾਂਦਾ ਤੇ ਹਰਜਿੰਦਰ ਢਿੱਲੋਂ, ਤੇਰੇ ਜਿਹੇ ਚਾਰ ਤੇ ਆਰਮੀ ਦੇ ਅੰਦਰ ਬੈਠੇ ਹੁੰਦੇ ਹੁਣ। ਤੈਨੂੰ ਪਤਾ ਨਹੀਂ, ਅਗਰ ਆਰਮੀ ਆਪਣੇ ਚ ਆ ਗਈ ਤੇ ਤੁਹਾਡਾ ਕੋਈ ਕਹਿਣਾ ਨਹੀਂ ਹੈ। ਤੁਹਾਨੂੰ ਪਤਾ ਨਹੀਂ ਹੈ, ਸਾਡੀ ਸਟਰੈਂਥ ਯੂਨਿਟੀ ਹੈ। We stand for each other, ਕਿਉਂਕਿ ਅਸੀਂ ਸਾਰੇ ਹਰੇ ਖੂਨ ਵਾਲੇ ਹਾਂ, ਵੈਦਰ ਸਾਡੇ ਜਵਾਨ ਹੋਣ, ਜੇਸੀਓਜ਼ ਹੋਣ, ਆਫੀਸਰਸ ਹੋਣ ਜਾਂ ਉਹਨਾਂ ਦੀ ਵਾਈਫਸ ਹੋਣ, ਉਹ ਸਾਰੇ ਹਰਾ ਖੂਨ ਰੱਖਦੇ ਹਾਂ ਅਸੀਂ ਅੰਦਰ। ਮੈਂ ਐਸਐਸਪੀ ਸਾਹਿਬ ਨੂੰ ਫੋਨ ਕੀਤਾ, ਪੂਰੀ ਰਾਤ ਮੈਂ ਫੋਨ ਕੀਤਾ, ਉਸ ਦੀ ਰਿਕਾਰਡਿੰਗਸ ਮੈਂ ਤੁਹਾਨੂੰ ਭੇਜ ਹੀ ਦਿੱਤੀਆਂ ਸੀਗੀਆਂ, ਕਿਸੇ ਇਹਨਾਂ ਨੇ ਫੋਨ ਨਹੀਂ ਉਠਾਇਆ। ਸਵੇਰੇ ਅਰਪਿਤ ਸ਼ੁਕਲਾ ਜੀ ਨੇ ਫੋਨ ਕੀਤਾ ਤੇ ਉਹਨਾਂ ਨੇ 5 ਮਿੰਟ ਬਾਅਦ ਕਾਲ ਕੀਤਾ। ਮੇਰੇ ਹਸਬੰਡ ਨੇ ਉਹਨਾਂ ਨਾਲ ਗੱਲ ਕੀਤੀ, ਬੋਲਿਆ, ਐਸਐਸਪੀ ਸਾਹਿਬ, ਮੈਂ ਕਰਨਲ ਹਾਂ, ਮੈਂ ਇੱਦਾਂ ਇੱਦਾਂ ਪੋਸਟਡ ਹਾਂ, ਮੇਰਾ ਇੱਦਾਂ I card ਤੁਸੀਂ ਲੈ ਲਿਆ ਔਰ ਇਹਨਾਂ ਨੇ ਸਨੈਚ ਕਰਕੇ ਔਰ ਮੇਰਾ ਫੋਨ ਲੈ ਗਏ, and I need my I card, that's my first this thing. ਬਾਕੀ take disciplinary action. He promised him, "Sir, I am sorry, it will be done." ਮਗਰ ਉਸ ਤੋਂ ਬਾਅਦ ਦੀ ਕਹਾਣੀ ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ। ਮੇਰੇ ਹਸਬੰਡ ਨੂੰ ਰਾਤੀ 1 ਵਜੇ ਮੈਂ ਰਾਜਿੰਦਰਾ ਹਸਪੀਟਲ ਲੈ ਗਈ ਹਾਂ। ਅਗਰ ਇਹ ਗੁਰਤੇਜ ਸਿੰਘ ਢਿੱਲੋਂ ਸਾਹਿਬ ਨਾ ਹੁੰਦੇ ਤੇ ਸ਼ਾਇਦ ਮੇਰਾ ਹਸਬੰਡ ਔਰ ਮੇਰਾ ਬੇਟਾ ਬਚੇ ਨਹੀਂ ਹੁੰਦੇ। ਮੈਂ ਇਹਨਾਂ ਦਾ ਧੰਨਵਾਦ ਔਰ ਸਾਰਿਆਂ ਨੂੰ ਕਹਿੰਦੀ ਹਾਂ, ਇਹਨਾਂ ਨੂੰ ਧੰਨਵਾਦ ਕਰੋ, ਕਿਉਂਕਿ ਇਹਨਾਂ ਦੀ ਵਜ੍ਹਾ ਨਾਲ ਅੱਜ ਉਹ ਸਰ ਬਚੇ ਹੋਏ। ਇਹਨਾਂ ਨੇ ਕੋਈ ਅਥਾਰਟੀ ਨਹੀਂ ਛੱਡੀ, ਕੋਈ ਪੁਲਿਸ ਵਾਲਾ ਨਹੀਂ ਛੱਡਿਆ ਜਿਸ ਨੂੰ ਕਾਲ ਨਹੀਂ ਕੀਤਾ। ਹੋਰ ਸਾਨੂੰ ਬੋਲਿਆ ਗਿਆ ਜੀ ਆ ਰਹੇ ਨੇ ਪੁਲਿਸ ਜੀ, ਆ ਰਹੇ ਨੇ ਪੁਲਿਸ, ਆ ਰਹੇ ਨੇ, ਆ ਰਹੇ ਨੇ ਕਰਦੇ ਕਰਦੇ ਸਵੇਰੇ 6 ਵਜਾ ਦਿੱਤੇ। ਇੱਕ ਹੱਥ ਟੁੱਟੇ ਹੋਏ ਚੋਟ ਵਾਲੇ ਬੰਦੇ ਨੂੰ ਟ੍ਰੀਟਮੈਂਟ ਦੇਣ ਲਈ 4 ਘੰਟੇ ਉਹ ਤਕਲੀਫ ਵਿੱਚ ਹੱਥ ਨੂੰ ਫੜ ਕੇ ਬੈਠੇ ਹੋਏ ਨੇ। ਬਟ ਹਾਂ, ਜਿਹੜੀ ਡਿਊਟੀ ਤੇ ਉਹ ਇੱਕ ਲੇਡੀ ਡਾਕਟਰ ਸੀਗੀ, I want to thank her because she tried her best to whatever she could do for me. ਉਸ ਤੋਂ ਬਾਅਦ ਜੀ ਮੈਂ ਐਸਐਸਪੀ ਸਾਹਿਬ ਨੂੰ 12 ਵਜੇ ਦਾ ਟਾਈਮ ਲਿੱਤਾ ਸੀ। ਮੈਂ ਉਹਨਾਂ ਦੇ ਆਫਿਸ ਗਈ, ਮੈਂ ਉਹਨਾਂ ਨੂੰ ਸਾਰੀ ਵੀਡੀਓਜ਼ ਦਿਖਾਈਆਂ। ਜਿਹੜਾ ਹੁਣ ਇਸ ਦਾ ਵੀ ਦੱਸਦੀ ਹਾਂ, ਰਾਤੀ ਮੈਂ ਆਪਣੇ ਹਸਬੰਡ ਨੂੰ 2:30 ਵਜੇ ਛੱਡ ਕੇ ਢਾਬੇ ਗਈ। ਢਾਬਾ ਫੇਰ ਖੁੱਲ ਗਿਆ ਸੀਗਾ, ਉੱਥੇ ਤੇ ਬੰਦ ਕਰਾਤਾ ਸੀ ਡੰਡੇ ਮਾਰ ਕੇ, ਤੁਸੀਂ ਦੇਖਿਆ ਹੋਣਾ, ਉਹਨਾਂ ਨੇ ਕਿਹਾ ਸੀ ਢਾਬਾ ਬੰਦ ਕਰ ਦਿਓ। ਫਿਰ ਢਾਬਾ ਖੁੱਲਿਆ, ਮੈਂ ਗਈ, ਉਹਦਾ ਓਨਰ ਆਇਆ, ਉਸਨੇ ਮੈਨੂੰ ਕਿਹਾ ਕਿ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਦਿਖਾਂਦਾ। ਉਸਨੇ ਮੈਨੂੰ ਕਿਹਾ, ਕਰਨਲ ਸਾਹਿਬ ਔਰ ਉਸਦੀ ਬੇਟੇ, ਤੁਹਾਡੇ ਬੇਟੇ, ਉਹਨਾਂ ਦੀ ਕੋਈ ਗਲਤੀ ਨਹੀਂ ਸੀ, ਇਹ ਪੁਲਿਸ ਵਾਲਿਆਂ ਦਾ ਰੋਜ਼ ਦਾ ਕੰਮ ਹੈ। ਔਰ ਉਸਨੇ ਮੈਨੂੰ ਕਿਹਾ ਕਿ ਇਹ ਚਾਰੋਂ ਅਫਸਰ ਤੇ ਮੈਡਮ ਇਸ ਏਰੀਆ ਦੇ ਇੰਚਾਰਜ ਵੀ ਨਹੀਂ ਹੈ। ਹੋਰ ਉਹ ਗੱਡੀਆਂ ਲੈ ਕੇ ਇੱਥੇ, ਜਿਹੜਾ ਬੰਦਾ ਉਸ ਏਰੀਆ ਦਾ ਇੰਚਾਰਜ ਹੀ ਨਹੀਂ ਹੈ, ਤੂੰ ਕੌਣ ਹੁੰਦਾ ਗੱਡੀਆਂ ਹਟਾਉਣ ਵਾਲਾ ਔਰ ਤੂੰ ਕੌਣ ਹੁੰਦਾ ਮਾਰ ਕੁਟਾਈ ਕਰਨ ਵਾਲਾ? ਅਗਰ ਮੇਰੇ ਹਸਬੰਡ ਔਰ ਇਹ ਕੋਈ ਗਲਤ ਕਰ ਰਹੇ ਸੀ, ਇਸ ਦੀ ਫੋਟੋ ਬਣਾਉਂਦੇ, ਪੁਲਿਸ ਸਟੇਸ਼ਨ ਲੈ ਕੇ ਜਾਂਦੇ, ਉਹਨਾਂ ਨੂੰ ਸਜ਼ਾ ਦਿੰਦੇ, ਮੈਂ ਨਾਲ ਮਿਲ ਕੇ ਸਜ਼ਾ ਦਿੰਦੀ। ਮੈਂ ਫੌਜੀ ਦੀ ਵਾਈਫ ਹਾਂ, ਅਗਰ ਮੇਰਾ ਹਸਬੰਡ ਔਰ ਬੇਟਾ ਗਲਤ ਹੈ, ਮੈਂ ਉਹਨਾਂ ਨੂੰ ਕਹਾਂਗੀ ਡਬਲ ਸਜ਼ਾ ਮਿਲੀ। ਮੈਂ ਸਾਹਮਣੇ ਸਾਰਿਆਂ ਦੇ ਕਹਿ ਰਹੀ ਹਾਂ, ਅਗਰ ਉਹ ਗਲਤ ਹੋਏ, ਉਹਨਾਂ ਨੂੰ ਸਜ਼ਾ ਮਿਲੇ। ਉਸ ਤੋਂ ਬਾਅਦ ਇਹਨਾਂ ਨੇ ਇਹ ਵੱਜ ਗਏ। ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਹਸਪੀਟਲ ਪਹੁੰਚੇ ਹਾਂ, ਹੁਣ ਕਾਰਵਾਈ ਸ਼ੁਰੂ ਹੋ ਰਹੀ ਹੈ, ਉੱਪਰ ਤੱਕ ਹੀ ਕਰਨਲ ਕੁੱਟਦਾ ਹੈ, ਤੇ ਇਹਨਾਂ ਨੂੰ ਘਬਰਾਹਟ ਹੋ ਗਈ। ਜਦੋਂ ਘਬਰਾਹਟ ਹੋ ਗਈ ਤੇ ਇਹ ਉੱਥੇ ਇਹਨਾਂ ਨੇ ਆਪਣਾ ਬਹੁਤ ਕੋਸ਼ਿਸ਼ ਕੀਤੀ ਕਿ ਕੋਈ ਮਤਲਬ ਕੰਪਰੋਮਾਈਜ਼ ਹੋ ਜਾਏ। ਸਵੇਰੇ 10 ਵਜੇ ਡੀਐਸਪੀ ਸਤਨਾਮ, ਉਹ ਮੇਰੇ ਹਸਬੰਡ the I card ਹੋਰ ਮੋਬਾਈਲ ਲੈ ਕੇ ਆਂਦੇ, ਹੋਰ ਸਟੇਟਮੈਂਟ ਲੈ ਕੇ ਆਂਦੇ, "ਜੀ ਮੈਡਮ, 10 ਮਿੰਟ ਸਾਡੀ ਗੱਲ ਸੁਣ ਲਓ ਬੈਠ ਕੇ।" ਬਾਹਰ ਲੈ ਜਾ ਕੇ ਇੰਸਪੈਕਟਰ ਸ਼ਮਿੰਦਰ ਸਿੰਘ, ਬੇਸ਼ਰਮ ਆਦਮੀ, ਤੂੰ ਕਹਿ ਰਿਹਾ ਮੈਨੂੰ ਕੰਪਰੋਮਾਈਜ਼ ਕਰਨ, ਮੈਂ ਤੇ ਤੈਨੂੰ ਪਛਾਣਿਆ ਵੀ ਨਹੀਂ ਸੀ, ਮੈਨੂੰ ਤੇ ਪਤਾ ਵੀ ਨਹੀਂ ਸੀ। ਉਸ ਤੋਂ ਬਾਅਦ ਅਸੀਂ ਬੈਠੇ ਹਾਂ, ਮੈਂ ਬੈਠੀ ਹਾਂ ਉਧਰ, ਮੈਂ ਹਾਂ।